ਟੁੱਟ ਪੈਣ ਦੀ ਸਰੀਰ 'ਚ ਜਮੇ ਨਹੀਂ ਜਾਨ ਰਹੀ, ਮੱਗਰ ਤੋਂ ਦੇਸੀ ਦਵਾਈ ਲੈ ਕੇ ਆਉਣੀ ਹੈ। ਹੁਣ ਆ ਵੀ ਦੁਬਾਰੇ ਟੱਪਣਾ ਪਊ।
ਆਓ ਭਾਈ।
ਵੀ ਮੱਗਰਾ, ਕੋਈ ਦੇਸੀ ਦਵਾਈ ਦੱਸ, ਮੇਰੇ ਸਰੀਰ ਤੇ ਤਾਂ ਜਮੇ ਨਹੀਂ ਜਾਨ।
ਸਰੀਰ ਟੁੱਟੀ ਜੇ ਜਾਂਦਾ, ਹੱਡ ਪੈਰ ਜੇ?
ਹਾਂ।
ਲੈ ਮੈਂ ਤੈਨੂੰ ਆਹ ਤਰੀਕਾ ਦੱਸਦਾ, ਆਹ ਵਰਤੀ ਚੰਗਾ, ਲਿਖ ਕੇ ਦੇ ਦਿਆਂ?
ਹਾਂ, ਦੇ ਦੇ ਲੈ ਕੇ।
ਮੈਂ ਕਿਹਾ ਤੂੰ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ।
ਮੈਂ ਤਾਂ ਮਸਾਂ ਆਈ ਆ ਤੇਰੇ ਕੋਲੇ।
ਮੈਂ ਪੂਰਾ ਸਰੀਰ ਓਕੇ ਹੋ ਜੂ ਟਣਾ ਟਣਾ, ਠੀਕ ਹੈ? ਤੂੰ ਕਰਨਾ ਪੰਦਰਾਂ ਦਿਨ ਰੋਜ਼।
ਹੂੰ।
ਠੀਕ ਹੈ? ਸਵੇਰੇ ਇੱਕ ਮੁੱਠੀ ਭੁੱਜੇ ਛੋਲਿਆਂ ਦੀ ਤੇ ਇੱਕ ਗੁੜ ਦੀ ਡਲੀ ਰੋਜ਼ ਰੋਟੀ ਤੋਂ ਬਾਅਦ ਖਾਣੀ ਖਾਣੀ ਹੈ, ਠੀਕ ਹੈ?
ਹੂੰ
ਫੇਰ ਆ ਜਾ ਸ਼ਾਮ ਨੂੰ, ਇੱਕ ਗਲਾਸ ਦੁੱਧ ਦਾ, ਠੀਕ ਹੈ, ਪੰਜ ਸੱਤ ਬਦਾਮ ਆ ਉਹਦੇ ਭਿੱਜੇ ਹੋਏ, ਠੀਕ ਹੈ, ਇਹ ਖਾਈ ਤੇ ਦੁਪਹਿਰੇ ਇੱਕ ਨਾਰੀਅਲ ਪੀਣਾ ਹੈ, ਨਾਰੀਅਲ ਵਾਲਾ ਪਾਣੀ ਇਹ ਪੀ ਲਈ, ਠੀਕ ਹੈ?
ਹੂੰ
ਪੰਜ ਸੱਤ ਦਿਨਾਂ 'ਚ ਰਿਜ਼ਲਟ ਮਿਲ ਜੂਗਾ। ਇੱਕ ਮਹੀਨਾ ਪਹਿਲੀ ਜ਼ਿੰਦਗੀ ਭਰ ਤੇਰੇ ਸਰੀਰ 'ਚੋਂ ਕਮਜ਼ੋਰੀ ਨਹੀਂ ਜਾਂਦੀ, ਠੀਕ ਹੈ?
ਚੰਗਾ ਵੇ ਮੱਗਰਾ, ਸੌਖਾ ਕਰਤਾ ਕੰਮ।